ਕੋਈ ਗੱਲ ਨਹੀਂ ਆ ਹੋਈ ਹੈਗੀ।
ਉਹ ਜੋਬਨ, ਤੂੰ ਚੁੱਪ ਰਹਿ ਯਾਰ।
ਮੈਂ ਤੁਹਾਨੂੰ ਕਹਿਣ ਡਿਆ ਵੀ ਕੋਈ ਗੱਲ ਨੀ, ਤੁਸੀਂ ਮੰਮੀ ਨੂੰ ਨਹੀਂ ਕੁਝ ਵੀ।
ਤੂੰ ਯਾਰ ਚੁੱਪ ਰਹਿ।
ਡੈਡੀ, ਮੈਂ ਤੁਹਾਨੂੰ ਸਾਰੀ ਗੱਲ ਸਮਝਾਉਣਾ, ਬਸ ਮੰਮੀ ਨੂੰ ਨਾ ਕੁਝ ਵੀ ਕਿਹੋ।
ਉਹ ਜੋਬਨ, ਤੂੰ ਚੁੱਪ ਰਹਿ ਯਾਰ। ਰਮਨ, ਇੱਧਰ ਆ। ਰਮਨ, ਮੇਰੀ ਗੱਲ ਸੁਣ ਲਓ, ਜੇ ਤੁਸੀਂ ਚਾਹੁੰਦੇ ਆ ਨਾ ਮਾਵਾਂ ਧੀਆਂ ਵੀ ਮੈਂ ਵਿਆਹ ਵਿੱਚ ਆਵਾਂ, ਫਿਰ ਜੋਤ ਨੂੰ ਤੇ ਜੋਬਨ ਨੂੰ ਹੁਣੇ ਰਮਨ ਤੂੰ ਕਹਿ।
ਇਹ ਓਪਰੇ ਆ ਵੀ ਇਹਨਾਂ ਨੂੰ ਮੈਂ ਕਵਾਂ ਵੀ ਕੱਪੜੇ ਬਣਾ ਲਓ? ਇਹਨਾਂ ਨੂੰ ਨਹੀਂ ਪਤਾ ਵੀ ਘਰ ਦਾ ਵਿਆਹ ਵਾ ਤੇ ਲੀੜਾ ਕੱਪੜਾ ਹੀ ਬਣਾਉਣਾ ਵਾ।
ਰਮਨ, ਤੂੰ ਲੱਗੀ ਆ ਠਾਕੇ ਵਾਲਾ ਕੰਮ ਕਰਨ। ਜੇ ਮੇਰੇ ਬੱਚਿਆਂ ਨੇ ਨਾ ਵਿਆਹ ਜਾਣਾ ਤੇ ਮੈਂ ਵੀ ਨਹੀਂ ਜਾਣਾ।
ਚਾਅ ਲੱਥ ਗਿਆ ਇਹਨਾਂ ਦਾ, ਬੜਾ ਚਾਅ ਸੀ, ਖਰਚਾ ਕਰਵਾ ਕੇ ਰੱਖਤਾ ਕਿੰਨਾ। ਆ ਲੈ ਫੜ, ਜਾ ਜਾ ਕੇ ਸੀ ਲਾ। ਇਹਨਾਂ ਕੱਪੜਿਆਂ ਨੇ ਪਵਾੜਾ ਪਾਇਆ ਸੀ। ਤੂੰ ਕਿੱਥੇ ਚੱਲਿਆ ਵਾ? ਇੱਧਰ ਆ, ਬਹਿ, ਮੇਰੀ ਗੱਲ ਸੁਣ।
ਹਾਂਜੀ ਮਾ।
ਵੇਖ ਲਾ, ਮੈਂ ਤੁਹਾਨੂੰ ਖੜਨਾ ਨਹੀਂ ਵਿਆਹ, ਤੁਸੀਂ ਆਪਣੀ ਨਾ ਮਨਵਾ ਹੀ ਲਈ ਆ। ਪਤਾ ਨਹੀਂ ਵੀ ਆਪਣੇ ਪਿਓ ਨੂੰ ਕੀ ਕਿਹਾ ਵਾ।
ਉਹ ਮੰਮੀ, ਮੇਰੀ ਗੱਲ ਮੰਨੋ ਤੁਸੀਂ। ਮੈਂ ਤੁਹਾਨੂੰ ਸਾਰੇ ਸ਼ਹਿਰ ਵੀ ਇਹੋ ਗੱਲ ਕਹਿੰਦਾ ਰਿਹਾ ਵਾਂ ਵੀ ਮੈਂ ਨਹੀਂ ਕੁਝ ਵੀ ਕਿਹਾ। ਡੈਡੀ ਹੁਣ ਵੀ ਜਿੱਦ ਕਰਨ ਦੇ ਵੀ ਕੱਪੜੇ ਲੈ ਕੇ ਆ ਆਪਣੇ, ਤੇ ਮੈਂ ਕੱਪੜੇ ਕਿੱਥੋਂ ਲਿਆਉਂਦਾ? ਮੈਂ ਦਿੱਤੇ ਹੀ ਨਹੀਂ ਕਿਸੇ ਨੂੰ।
ਬਹੁਤਾ ਨਾ ਭੋਲਾ ਨਾ ਬਣ, ਮੈਨੂੰ ਸਾਰਾ ਪਤਾ ਵਾ ਵੀ ਕੀ ਤੁਸੀਂ ਕਿਹਾ ਤੇ ਕੀ ਨਹੀਂ ਕਿਹਾ। ਤੂੰ ਕਿਹਾ ਵਾ ਨਾ ਤਾਂ ਤਾਂ ਹੀ ਉਹ ਕਹਿੰਦਾ ਸੀ ਮੈਂ ਨਹੀਂ ਜਾਣਾ ਵਿਆਹ, ਜਾਂ ਮਾਵਾਂ ਧੀਆਂ ਚੱਲ ਜਾਓ।
ਮੰਮੀ, ਇਹ ਤਾਂ ਜਾਂ ਮੈਨੂੰ ਪਤਾ ਜਾਂ ਡੈਡੀ ਨੂੰ ਪਤਾ ਵਾ ਵੀ ਮੈਂ ਦੱਸਿਆ ਕਿ ਨਹੀਂ ਦੱਸਿਆ।
ਚੱਲ ਕੋਈ ਨਹੀਂ, ਦੱਸ ਵੀ ਦਿੱਤਾ ਹੋਊ ਨਾ, ਈਨ ਤਾਂ ਤੁਸੀਂ ਮੇਰੇ ਕੋਲ ਲਈ ਮਨਵਾ ਵੀ ਕੱਪੜੇ ਵੀ ਲੈਣੇ ਆ ਤੇ ਵਿਆਹ ਵੀ ਜਾਣਾ ਵਾ, ਪਰ ਤੈਨੂੰ ਪਤਾ ਨਹੀਂਗਾ ਵੀ ਇਹ ਕੰਮ ਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ ਵਾ। ਉਹ ਗਾੜੀ ਜਾ ਕੇ ਪਤਾ ਲੱਗੂਗਾ। ਤੁਸੀਂ ਸੋਚਿਆ ਵੀ ਨਹੀਂ ਹੋਣਾ ਵੀ ਮੈਂ ਕੀ ਕਰਨਾ ਤੁਹਾਡੇ ਨਾਲ। ਜਾ ਜਾ ਕੇ ਕਰ ਲੈ ਕੰਮ ਆਪਣਾ। ਦੋਵੇਂ ਜਾਣੇ ਇੱਕੋ ਜਿਹੇ ਮਨਹੂਸ ਜਿਹੇ ਅੰਤਰੇ। ਵਿਆਹ ਜਾਣਾ ਸੀ ਅੰਤਰਾ, ਸਗਣਾ ਸਾਰਥਾਂ ਦੇ ਕੰਮਾਂ ਵਿੱਚ ਕੋਈ ਨਾ ਕੋਈ ਪਵਾੜਾ ਪਾ ਹੀ ਛੱਡਦੇ ਆ। ਉਹੋ ਜਿਹਾ ਪਿਓ ਵਾ ਇਹਨਾਂ ਦਾ, ਇਹਨਾਂ ਦੇ ਮਗਰ ਲੱਗ ਜਾਂਦਾ ਵਾ। ਕੱਪੜੇ ਚਾਹੀਦੇ ਇਹਨਾਂ ਨੂੰ। ਇਹਨਾਂ ਨੂੰ ਕਿੰਨੇ ਵੇਖਣਾ? ਪਹਿਲੇ ਕੱਪੜਿਆਂ ਨੂੰ ਕੀ ਹੋਇਆ, ਗੋਲੀ ਵੱਜੀ ਸੀ? ਉਹ ਪਾ ਕੇ ਵਿਆਹ ਚੱਲ ਜਾਂਦੇ। ਰੁਪਿੰਦਰ ਪਤਾ ਨਹੀਂ ਕਿੱਥੇ ਆ, ਅੰਦਰ ਵਾ ਕਿ ਬਾਹਰ ਵਾ, ਵੇਖਾਂ ਭਲਾ ਉਹਦੇ ਵੱਲ ਵੀ।
ਸੂਟ ਤੇ ਮੰਮੀ ਦੇ ਕਹਿਣ ਤੇ ਸੀ ਲੈਣੇ ਆ, ਪਰ ਜੇ ਲਿਆ ਕੇ ਦੇ ਹੀ ਦਿੱਤੇ ਆ ਤੇ ਐਡੀ ਬੇਇੱਜ਼ਤੀ ਵਾਲੀ ਕਿਹੜੀ ਗੱਲ ਸੀ? ਅਸੀਂ ਕਿਹੜਾ ਦੋਵਾਂ ਜਣਿਆਂ ਨੇ ਮੂੰਹੋਂ ਮੰਗੇ ਸੀ? ਸਾਨੂੰ ਤੇ ਮ- ਡੈਡੀ ਜੀ ਨੇ ਕਿਹਾ ਤੇ ਅਸੀਂ ਲੈ ਲਏ। ਜੇ ਨਾ ਵੀ ਲਿਆ ਕੇ ਦਿੰਦੇ ਤੇ ਸਾਨੂੰ ਕਿਹੜਾ ਕਾਹਲ ਪਈ ਸੀ ਵੀ ਸੂਟ ਹੀ ਲੈਣੇ ਆ।
ਬੈਠੇ ਭਾਬੀ?
ਹਾਂਜੀ, ਬੈਠੀ ਹਾਂ।
ਤੇ ਮੇਰੀ ਗੱਲ ਸੁਣੋ, ਹੁਣ ਜਿੱਦ ਬਾਈ ਦੇ ਨਾਲ ਸੂਟ ਤੇ ਲੈ ਆਏ ਆ ਨਾ ਖਰੀਦ ਕੇ, ਇਹਦਾ ਨਤੀਜਾ ਤੁਹਾਨੂੰ ਬਾਅਦ ਵਿੱਚ ਮਿਲਣਾ ਵਾ।
ਮੇਰੀ ਗੱਲ ਸੁਣੋ ਦੀਦੀ, ਅਸੀਂ ਕਿਹੜਾ ਸੂਟ ਆਪ ਮੰਗੇ ਸੀ ਜਾਂ ਅਸੀਂ ਮੰਮੀ ਨੂੰ ਬੜਾ ਫੋਰਸ ਕੀਤਾ ਸੀ ਵੀ ਸਾਨੂੰ ਸੂਟ ਲੈ ਕੇ ਦਿਓ ਹੀ ਦਿਓ।
ਤੇ ਕਹਿੰਦਾ ਕੌਣ ਸੀ? ਡੈਡੀ ਜੀ ਨੂੰ ਵੀ ਤੁਸੀਂ ਕਹਿੰਦੇ ਸੀ।
ਦੀਦੀ, ਅਸੀਂ ਨਹੀਂ ਡੈਡ ਜੀ ਨੂੰ ਕਿਹਾ। ਜੇ ਤੁਹਾਨੂੰ ਲੱਗਦਾ ਵਾ ਨਾ ਅਸੀਂ ਕਿਹਾ ਵਾ ਡੈਡ ਜੀ ਨੂੰ, ਤੇ ਤੁਸੀਂ ਆਪ ਮਨਾ ਕਰ ਦਿੰਦੇ, ਤੁਸੀਂ ਆਪ ਵੀ ਸਿਆਣੇ ਜੇ।
ਤੇ ਮੇਰੀ ਗੱਲ ਸੁਣੋ, ਹੋਰ ਡੈਡੀ ਜੀ ਨੂੰ ਪਤਾ ਕਿੱਥੋਂ ਲੱਗਣਾ ਸੀ? ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਵਾ ਵੀ ਇਹਨਾਂ ਨੇ ਕੱਪੜੇ ਨਹੀਂ ਖਰੀਦੇ, ਤੇ ਉਹ ਦੱਸਿਆ ਕਿਹਨਾਂ ਨੇ ਆ? ਤੁਸੀਂ ਦੱਸਿਆ, ਚਾਹੇ ਜੋਬਨਵੀਰ ਨੇ ਦੱਸਿਆ ਹੋਊਗਾ।
ਰਹਿੰਦੇ ਤੇ ਘਰੇ ਹੀ ਆ ਨਾ ਡੈਡ ਜੀ, ਘਰੋਂ ਬਾਹਰ ਤੇ ਨਹੀਂ ਰਹਿੰਦੇ। ਹੁਣ ਨਾ ਪਤਾ ਲੱਗਦਾ, ਜਦੋਂ ਵਿਆਹ ਨਾ ਜਾਂਦੇ ਫਿਰ ਵੀ ਤੇ ਪਤਾ ਲੱਗਣਾ ਸੀ। ਤੇ ਜਦੋਂ ਇਹਨਾਂ ਨੇ ਕੱਪੜੇ ਨਹੀਂ ਲਿਆਂਦੇ ਤੇ ਡੈਡ ਜੀ ਬਾਰ-ਬਾਰ ਕਹੀ ਜਾਂਦੇ ਸੀ, ਦੀਦੀ ਪਤਾ ਤੇ ਲੱਗਣਾ ਸੀ।
ਉਹ ਭਾਬੀ, ਮੇਰੀ ਸੁਣੋ ਗੱਲ, ਬਹੁਤੀਆਂ ਚਲਾਕੀਆਂ ਨਾ ਮਾਰਿਆ ਕਰੋ। ਤੁਸੀਂ ਉੱਤੋਂ ਉੱਤੋਂ ਭੋਲੇ ਬਣੇ ਰਹਿੰਦੇ ਆ ਕਿ ਮੈਂ ਬੜੀ ਭੋਲੀ ਆ, ਵਿੱਚੋਂ ਤੁਸੀਂ ਬਥੇਰੇ ਚਲਾਕ ਵਾਂ।
ਦੀਦੀ, ਹੁਣ ਤੱਕ ਤੇ ਇਦਾਂ ਦਾ ਕੋਈ ਕੰਮ ਨਹੀਂ ਕੀਤਾ ਜਿਹਦੇ ਕਰਕੇ ਘਰਦਿਆਂ ਨੂੰ ਦੁੱਖ ਹੋਵੇ। ਜੇ ਤੁਹਾਨੂੰ ਫਿਰ ਵੀ ਲੱਗਦਾ ਵਾ ਤੇ ਤੁਸੀਂ ਨਾ ਮੈਨੂੰ ਬੁਲਾਇਆ ਕਰੋ।
ਤੇ ਮੇਰੀ ਗੱਲ ਸੁਣੋ, ਦੁੱਖ ਹੋਣਾ ਕਿੱਦਾਂ ਵਾ, ਦੇਣ ਤੇ ਦਏ ਆ। ਕਿੱਡੀ ਛੇਤੀ ਗਈ, ਹੁਣ ਪਤਾ ਜੂਆ ਵੀ ਸੱਚਾਈ ਦਾ ਪਤਾ ਲੱਗ ਗਿਆ ਵਾ। ਹੁਣ ਗੱਲ ਵੀ ਨਹੀਂ ਕੋਈ ਆਈ ਤੇ ਦਵਾ ਦਵ ਉੱਠ ਕੇ ਚਲ ਗਈ ਏ। ਜੇ ਏਡੀ ਹਿੰਮਤ ਵਾਲੀ ਤੇ ਬਹਿ ਕੇ ਸੌਂਦੀ ਹੁਣ ਮੇਰੀਆਂ ਚਾਰ, ਫੇਰ ਹੀ ਪਤਾ ਲੱਗਦਾ। ਪਹਿਲਾਂ ਡੈਡੀ ਜੀ ਨੂੰ ਭਖਾਉਂਦੇ ਰਹੇ ਹੋਣੇ ਆ, ਅਸੀਂ ਕੱਪੜੇ ਨਹੀਂ ਲਏ, ਸਾਨੂੰ ਇਹਨੇ ਵਿਆਹ ਨਹੀਂ ਖੜਦੀਆਂ ਨਾਲ, ਸਾਨੂੰ ਠਾਕੇ ਤੇ ਵੀ ਨਹੀਂ ਖੜਿਆ ਨਾਲ, ਤੇ ਤਾਂ ਹੀ ਡੈਡੀ ਜੀ ਨੇ ਗੁੱਸੇ ਦੇ ਮਾਰੇ ਹੁਣ ਜਾ ਕੇ ਲਿਆ ਕੇ ਦਿੱਤੇ ਆ। ਅਸੀਂ ਅਸੀਂ ਕੋਈ ਗੱਲ ਨਹੀਂ ਕੀਤੀ ਇਹ। ਹੋਰ ਗੱਲਾਂ ਤੁਸੀਂ ਕਿੱਦਾਂ ਕਰਨੀਆਂ ਨੇ?
ਚਲੋ ਠੀਕ ਆ ਭਾਜੀ, ਫਿਰ ਆ ਜਾਇਓ ਤੁਸੀਂ ਟਾਈਮ ਨਾਲ ਹੈ। ਚਲੋ ਠੀਕ ਆ ਜੀ, ਚੰਗਾ, ਓਕੇ।
ਕਿਹਦਾ ਫੋਨ ਸੀ?
ਉਹ ਹੀਰੇ ਦਾ ਫੋਨ ਸੀ।
ਅੱਛਾ, ਤੇ ਮੇਰੀ ਗੱਲ ਸੁਣੋ, ਕੱਪੜੇ ਤੇ ਮੈਂ ਕੱਲ ਦੇ ਲਿਆਤੇ ਆ, ਹੁਣ ਵੇਖ ਲਓ, ਮੁੜ ਕੇ ਨਾ ਕਿਹੋ ਵੀ ਚੰਗੇ ਆ ਜਾਂ ਮਾੜੇ ਆ।
ਰਮਨ, ਨਾ ਤੂੰ ਆਣ ਕੇ ਤੂੰ ਮੈਨੂੰ ਦੱਸਿਆ ਤੇ ਨਾ ਮੈਨੂੰ ਕੱਲ ਬੱਚਿਆਂ ਦੱਸਿਆ ਆਣ ਕੇ।
ਤੇ ਤੁਹਾਨੂੰ ਪਤਾ ਨਹੀਂ ਸੀ ਵੀ ਸ਼ਹਿਰ ਗਏ ਆ ਤੇ ਕੱਪੜੇ ਲੈਣ ਹੀ ਗਏ ਆ, ਹੋਰ ਮੈਂ ਮੇਲਾ ਵੇਖਣ ਜਾਣਾ ਸੀ ਉੱਥੇ?
ਗਏ ਤਾਂ ਤੁਸੀਂ ਹੈਗੇ, ਤੁਹਾਡਾ ਫਰਜ਼ ਸੀ ਮੈਨੂੰ ਆਣ ਕੇ ਦੱਸਣਾ।
ਚੱਲ ਹੁਣ ਦੱਸਤਾ ਵਾ ਨਾ, ਤੇ ਜਾ ਕੇ ਵੇਖ ਲਓ।
ਉਹ ਚੱਲ ਰਮਨ, ਬਾਕੀ ਇਹ ਆ ਵੀ ਜਦੋਂ ਸਾਰੇ ਜਣੇ ਘਰੋਂ ਜਾਵਾਂਗੇ ਨਾ ਤੇ ਹ- ਸਾਰੇ ਹਰ ਬੰਦੇ ਨੇ ਵੇਖਣਾ ਤੇ ਇੱਜ਼ਤ ਕਰਨਗੇ ਲੋਕ ਹੀ, ਲੈ ਵੀ ਇਹਨਾਂ ਦਾ ਵੇਖ ਕਿੰਨਾ ਏਕਾ ਵਾ।
ਆਹ ਬਹੁਤ ਏਕਾ ਵਾ, ਆਂਢ ਗੁਆਂਢ ਲੋਕਾਂ ਨੂੰ ਪਤਾ ਹੀ ਆ ਕਿ ਕਿੰਨਾ ਕੁ ਏਕਾ ਵਾ।
ਕਿਉਂ ਨਹੀਂ ਏਕਾ?
ਖਾਣ ਟੱਕਰੇ ਆ ਸਾਨੂੰ, ਏਕੇ ਵਾਲੀ ਗੱਲ ਕੋਈ ਨੀ ਗੀ। ਉਹ ਆਪਣਾ ਟਾਈਮ ਪਾਸ ਕਰਨ ਡਏ ਆ ਸਾਡੇ ਘਰ ਤੇ ਸਭ ਕੁਝ ਮਿਲਣ ਡਿਆ, ਰੋਟੀ ਪਾਣੀ, ਲੀੜਾ ਕੱਪੜਾ।
ਉਹ ਰਮਨ, ਤੂੰ ਹੀ ਉਹਨਾਂ ਨੂੰ ਪਛਾਣ ਕਰੀ ਜਾਂਦੇ ਆ, ਉਹਦੇ ਵਿਚਾਰੇ ਅੱਗੇ ਜਾਂਦੇ ਆ ਭੱਜ ਭੱਜ ਕੇ।
ਕੋਈ ਅੱਗੇ ਨੀ ਗੇ ਜਾਂਦੇ, ਤੁਹਾਡੇ ਸਾਹਮਣੇ ਹੀ ਏਦਾਂ ਕਰਦੇ ਆ, ਮੈਨੂੰ ਪਤਾ ਬਾਅਦ ਵਿੱਚ ਕੀ ਕਰਦੇ ਆ। ਉਹ ਭਰਾਵਾਂ ਵਾਲਾ ਫਰਜ਼ ਕੋਈ ਨਹੀਂ ਨਿਭਾਉਣ ਡਿਆ।
ਉਹ ਰਮਨ, ਉਹਨੂੰ ਮੈਂ ਕੰਮ ਕਹਿ ਕੇ ਜਾਂਦਾ ਵਾਂ ਤੇ ਮਗਰੋਂ ਤੁਸੀਂ ਦੋਵੇਂ ਜਾਣੀਆਂ ਉਹਨੂੰ ਕਹਿ ਦਿੰਦੀ ਆ ਵੀ ਨਹੀਂ, ਇਹ ਕੰਮ ਨਹੀਂ ਕਰਨਾ, ਉਹ ਵਿਚਾਰਾ ਫਾਹੇ ਲੱਗ ਜੇ ਫਿਰ।
ਤੁਸੀਂ ਤੇ ਨਾ ਜਿਉਂ ਇੱਥੇ ਲਿਆਂਦਾ ਵਾ ਉਹਦੇ ਵੱਲ ਦੀ ਗੱਲ ਕਰਨੀ ਹੁੰਦੀ ਆ, ਸਾਡੀ ਤੇ ਮਾਵਾਂ ਧੀਆਂ ਦੀ ਸੁਣਨੀ ਨਹੀਂ ਹੁੰਦੀ।
ਮੇਰੀ ਗੱਲ ਸੁਣ ਰਮਨ, ਉਹਨਾਂ ਨੂੰ ਥੋੜੀ ਬਹੁਤੀ ਅਹਿਮੀਅਤ ਦੋਗੇ ਤੇ ਤਾਂ ਹੀ ਉਹ ਵਿਚਾਰੇ ਅੱਗੇ ਲੱਗਣਗੇ। ਭਲਕੇ ਅਸੀਂ ਬੁੱਢੇ ਵੀ ਹੋਣਾ ਵਾ ਤੇ ਸਾਡਾ ਸਹਾਰਾ ਕੌਣ ਆ?
ਕਿਹੜੇ ਸਹਾਰਿਆਂ ਦੀ ਗੱਲ ਕਰਦੇ ਜੇ? ਸਾਡਾ ਸਹਾਰਾ ਸਾਡੀ ਕੁੜੀ ਨੇ ਬਣਨਾ ਵਾ, ਬਗਾਨਾ ਖੂਨ ਆਪਣਾ ਨਹੀਂ ਬਣਦਾ ਹੁੰਦਾ। ਕੰਨ ਖੋਲ ਕੇ ਗੱਲ ਸੁਣ ਲਓ, ਤੁਸੀਂ ਅੱਖਾਂ ਤੇ ਪੱਟੀ ਬੱਝੀ ਆ, ਜੋਬਨ ਜੋਬਨ ਹੀ ਤੁਹਾਨੂੰ ਲੱਭਣ ਡਿਆ ਵਾ, ਕੁੜੀ ਨੇ ਹੀ ਕੰਮ ਆਉਣਾ ਭਲਕੇ ਆਪਣੇ।
ਰਮਨ, ਜੇ ਭਲਕੇ ਕੁੜੀ ਵਿਆਹੀ ਗਈ ਤੇ ਸਾਨੂੰ ਇਹਨਾਂ ਨੇ ਸਾਂਭਣਾ ਵਾ।
ਲੱਗ ਜੂਗਾ ਪਤਾ ਕਿੰਨਾ ਕੁ ਸਾਂਭਦੇ ਆ ਤੁਹਾਨੂੰ। ਸਾਂਭਣਾ ਉਹਨਾਂ ਨੇ।
ਤੂੰ ਤੇ ਇਹ ਗੱਲ ਮੰਨਣੀ ਨਹੀਂ ਨਾ ਵੀ ਇਹਨਾਂ ਨੇ ਸਾਂਭਣਾ ਵਾ।
ਚੱਲ ਹਾਂ, ਗੱਲਾਂ ਛੱਡੋ, ਤੁਹਾਨੂੰ ਮੈਂ ਕੱਪੜੇ ਦੱਸਣ ਆਈ ਆ ਵੀ ਕੱਪੜੇ ਲਿਆਂਦੇ, ਉਹ ਵੇਖ ਲਓ। ਤੁਸੀਂ ਗਾੜੀ ਇੱਕ ਦੀਆਂ ਹੋਰ ਚਾਰ ਸੁਣਾਉਣ ਡੈ ਪਏ ਜੇ।
ਚੱਲ ਜਾ ਫਿਰ, ਮੈਂ ਆਣ ਕੇ ਵੇਖ ਲੂੰਗਾ।
ਆ ਜਾਓ।
ਸਮਝ ਨਹੀਂ ਆਉਂਦੀ ਇਹਨਾਂ ਦੀ, ਹਰ ਟਾਈਮ ਨਾ ਉਹਦਾ ਹੀ ਪੱਖ ਲੈਂਦੇ ਰਹਿੰਦੇ ਆ। ਉਹਨੇ ਸਾਨੂੰ ਸਾਂਭਣਾ, ਉਹਨੇ ਸਾਨੂੰ ਸਾਂਭਣਾ, ਉਹਨੇ ਸਵਾਹ ਸਾਂਭਣਾ ਵਾ। ਜੋ ਕੁਛ ਹੈਗੀ ਨਾ ਸਾਡੀ ਜਾਇਦਾਦ ਲੈ ਕੇ ਟਿੰਡ ਪੁੜੀ ਚੁੱਕਣੀ ਆ, ਆਪਣੇ ਪਿੰਡ ਨਿਕਲ ਜੂਗਾ। ਤੁਸੀਂ ਬੈਠੇ ਵੇਂਦੇ ਰਹੋ ਉਹਦੇ ਵੱਲ।
ਜੋਤ, ਕੱਪੜੇ ਲਿਆਂਦੇ ਕੱਲ ਦੇ?
ਹਾਂਜੀ ਡੈਡ ਜੀ। ਹਾਂਜੀ ਡੈਡ ਜੀ, ਲੈਂਦੇ ਆ।
ਪੁੱਤ, ਕੱਪੜੇ ਲਿਆਂਦੇ ਸੀ ਤੇ ਤੁਸੀਂ ਮੈਨੂੰ ਦੱਸਿਆ ਨਹੀਂ ਆ।
ਡੈਡ ਜੀ, ਅਸਲ 'ਚ ਨਾ ਕੱਲ ਆਉਂਦੇ ਆਉਂਦੇ ਲੇਟ ਹੋ ਗਏ ਅਸੀਂ, ਤੇ ਜਦੋਂ ਘਰ ਆਏ ਤੇ ਕਾਫੀ ਟਾਈਮ ਹੋ ਗਿਆ ਸੀ ਤੇ ਰੋਟੀ ਪਾਣੀ ਦਾ ਕਰਨਾ ਸੀ ਤੇ ਮੈਂ ਉਧਰ ਲੱਗ ਗਈ। ਡੈਡ ਜੀ, ਜੇ ਕਹਿੰਦੇ ਤੇ ਮੈਂ ਤੁਹਾਨੂੰ ਵਿਖਾ ਦਾਂ ਕੱਪੜੇ।
ਨਹੀਂ ਨਹੀਂ ਪੁੱਤ, ਕੱਪੜੇ ਕੀ ਮੈਂ ਵੇਖਣੇ ਆ, ਤੁਸੀਂ ਜੋਬਨ ਨੂੰ ਲਾਓ ਨਾਲ ਤੇ ਜਾਂ ਸੀਣੇ ਦੇ ਆਓ।
ਡੈਡ ਜੀ, ਇਹਨਾਂ ਨੂੰ ਮੈਂ ਕਹਿ ਦਿੰਨੀ ਆ, ਆਪੇ ਦੇ ਆਉਂਦੇ ਸੀਨੇ, ਤੇ ਮੈਂ ਤੇ ਆਪ ਹੀ ਸੀ ਲੈਣੇ ਆ।
ਪੁੱਤ ਵੇਖ, ਘਰ ਦੇ ਕਿੰਨੇ ਕੰਮ ਕਰਨ ਵਾਲੇ ਆ, ਜੇ ਤੂੰ ਆਪ ਸੀਣ ਲੱਗ ਪਈ ਤੇ ਉਹ ਕਿੰਨੇ ਕਰਨੇ ਆ?
ਕੋਈ ਨੀ ਡੈਡ ਜੀ, ਫਿਰ ਮੈਂ ਕਰ ਲੈਣੀ ਇਹਨਾਂ ਨਾਲ ਸਲਾਹ।
ਆਓ ਤੇ ਜਾ ਕੇ ਨਾ ਦੋ ਜਣੇ ਤੇ ਦੇ ਆਓ। ਤੇ ਮੇਰੀ ਗੱਲ ਸੁਣੋ, ਉਦਣ ਨਾ ਜਿਹੜੀਆਂ ਘਰ ਵਿੱਚ ਗੱਲਾਂ ਹੋਈਆਂ ਸੀ ਨਾ ਪੁੱਤ, ਤੂੰ ਗੁੱਸਾ ਤੇ ਨਹੀਂ ਕੀਤਾ?
ਹਾਂਜੀ, ਕੋਈ ਨੀ। ਨਹੀਂ ਨਹੀਂ ਡੈਡ ਜੀ, ਗੁੱਸਾ ਕਿਹੜੀ ਗੱਲ ਦਾ ਕਰਨਾ ਆ, ਘਰਾਂ 'ਚ ਗੱਲਾਂ ਹੋ ਹੀ ਜਾਂਦੀਆਂ ਵਾ। ਸਭ ਤੋਂ ਵੱਡੀ ਗੱਲ ਪਤਾ ਕੀ ਸਾਡੇ ਵਾਸਤੇ, ਤੁਸੀਂ ਸਾਡਾ ਸਾਥ ਬੜਾ ਦਿੰਦੇ ਜੇ।
ਚੱਲ ਕੋਈ ਗੱਲ ਨਹੀਂ ਪੁੱਤ, ਤੁਸੀਂ ਦੋਵੇਂ ਜੀ ਜਾਓ ਤੇ ਜਾ ਕੱਪੜੇ ਸੀਣੇ ਦੇ ਆਓ। ਤੇ ਰੁਪਿੰਦਰ ਕਿੱਥੇ ਆ?
ਡੈਡ ਜੀ, ਅੰਦਰ ਹੀ ਬੈਠੇ ਦੀਦੀ।
ਚੱਲ ਮੈਂ ਮਿਲਦਾ ਉਹਨੂੰ।
ਮੈਂ ਡੈਡ ਜੀ ਨੂੰ ਦੱਸਾਂ ਤੇ ਫਿਰ ਘਰ 'ਚ ਕਬੱਤ ਹੋਵੇ। ਰੁਪਿੰਦਰ ਦੀਦੀ ਤੇ ਇਸ ਗੱਲ 'ਚ ਵੀ ਖੁਸ਼ ਨਹੀਂ ਹੈਗੇ ਵੀ ਤੁਸੀਂ ਕੱਪੜੇ ਹੁਣ ਲੈ ਕਿਉਂ ਆਉਂਦੇ ਆ।
ਮੇਰੀ ਗੱਲ ਸੁਣਨ ਨਾਲੇ ਇੱਕ ਹੋਰ ਉਹ ਦੱਸਦੀ ਆ, ਪਾਰਲਰ ਜਿੱਦਣ ਜਾਣਾ ਵਾ ਨਾ ਵਿਆਹ ਵਾਲੇ ਦਿਨ ਹੀ, ਤੇ ਮੇਰੇ ਨਾਲ ਜਾਣਾ ਵਾ ਤੂੰ। ਟਾਈਮ ਪਹਿਲਾਂ ਕੱਢ ਲਈ ਥੋੜਾ ਜਿਹਾ ਨਾ, ਟਾਈਮ ਨਾ ਆ ਜੀ ਇੱਥੇ। ਉਹ ਭਾਬੀ ਨੂੰ ਕਿੱਥੇ, ਭਾਬੀ ਨੂੰ ਨਹੀਂ ਖੜਨਾ ਨਾਲ, ਇਹਨੇ ਪਹਿਲਾਂ ਜਾ ਕੇ ਬਹਿ ਜਾਣਾ ਕਿ ਮੈਨੂੰ ਤਿਆਰ ਕਰ ਦੋ। ਆਹੋ, ਤੂੰ ਤਿਆਰ ਹੋ ਜੀ ਬਸ। ਚੱਲ ਠੀਕ ਹੈ, ਮੈਂ ਨਾ ਬਾਅਦ ਚ ਕਰਨੀ। ਓਕੇ।
ਰੁਪਿੰਦਰ, ਆਹ ਫੋਨ ਛੱਡ।
ਹਾਂਜੀ ਡੈਡੀ ਜੀ।
ਰੁਪਿੰਦਰ, ਮੇਰੀ ਇੱਕ ਗੱਲ ਸੁਣ ਲਾ ਧਿਆਨ ਨਾਲ, ਜੇ ਤੂੰ ਚਾਹੁੰਦੀ ਆ ਨਾ ਵੀ ਮੇਰੇ ਸਹੁਰਿਆਂ ਦੇ ਘਰ ਇੱਜ਼ਤ ਹੋਏ, ਤੇ ਫਿਰ ਜਿਹੜੇ ਕੰਮ ਤੂੰ ਫੜਿਆ ਇਹ ਛੱਡ ਦੇ।
ਡੈਡੀ ਜੀ, ਕੀ ਕਰਨ ਦੀ ਆ ਮੈਂ?
ਕਰਨ ਕੀ ਨਹੀਂ ਡਈ ਰੁਪਿੰਦਰ, ਤੂੰ ਕਦੀ ਜੋਬਨ ਦੁਆਲੇ ਹੋ ਜਾਂਦੀ ਆ, ਕਦੀ ਜੋਤ ਦੁਆਲੇ ਹੋ ਜਾਂਦੀ ਆ, ਤੈਨੂੰ ਪਤਾ ਨਹੀਂ ਇਸ ਗੱਲ ਦਾ? ਮੁੜ ਕੇ ਭਲਕੇ ਦਰਾਣੀਆਂ ਜਠਾਣੀਆਂ ਵੀ ਟਾਈਮ ਕੱਢਣਾ ਕਿ ਨਹੀਂ ਤੂੰ?
ਡੈਡੀ ਜੀ, ਮੈਂ ਇਹਨਾਂ ਨੂੰ ਕੀ ਕਹਿਣ ਦੀ ਆ, ਇਹ ਤਾਂ ਐਵੇਂ ਜਾਣ ਕੇ ਇਦਾਂ ਕਰਦੇ ਰਹਿੰਦੇ ਨੇ।
ਉਹ ਪੁੱਤ, ਮੈਨੂੰ ਸਾਰਾ ਹੀ ਪਤਾ ਵਾ, ਜਦੋਂ ਮੈਂ ਘਰੋਂ ਚੱਲ ਜਾਂਦਾ ਵਾ ਨਾ ਤੇ ਤੁਸੀਂ ਇਹਦੇ ਦੁਆਲੇ ਹੋ ਜਾਂਦੀਆਂ ਦੋਵਾਂ ਦੇ।
ਡੈਡੀ ਜੀ, ਹਿੰਦ ਵਾਲੇ ਕਾਹਦਾ ਹੋਣਾ ਵਾ ਇਹਨਾਂ ਦੇ? ਉਹ ਉਦਾਂ ਭੋਲੀ ਜੀ ਬਣੀ ਰਹਿੰਦੀ ਆ, ਬਥੇਰੀ ਤੇਜ਼ ਵਾ ਉਹ, ਤੁਹਾਨੂੰ ਉਦਾਂ ਭਰਮਾ ਲੈਂਦੀ ਆ ਉਹ।
ਤੇਜ਼ ਕਿੱਥੇ ਆ? ਉਹ ਮੇਰੀ ਗੱਲ ਸੁਣ, ਲੀੜਾ ਕੱਪੜਾ ਲਿਆਉਣਾ ਨੂੰ ਮੈਂ ਕਿਹਾ ਸੀ ਤੇ ਉਹਨਾਂ ਨੂੰ ਤੁਸੀਂ ਮਨਾ ਕਰਤਾ ਵੀ ਨਹੀਂ ਲਿਆਉਣਾ। ਆਹ ਤੇ ਹੁਣ ਮੈਂ ਨਾ ਕਹਿੰਦਾ ਤਾਂ ਉਹਨਾਂ ਬਣਾਉਣਾ ਹੀ ਨਹੀਂ ਸੀ।
ਚਲੋ ਹੁਣ ਲੈ ਤੇ ਆਏ ਆ ਨਾ।
ਬਾਕੀ ਪੁੱਤ, ਤੈਨੂੰ ਇਸ ਗੱਲ ਦਾ ਪਤਾ ਨਾ, ਇਹਨੇ ਸਗੇ ਭਰਾ ਨਹੀਂ ਆ ਕਰਦੇ ਜਿੰਨਾ ਤੇਰੇ ਨਾਲ ਜੋਬਨ ਕਰਦਾ।
ਚਲੋ ਡੈਡੀ ਜੀ, ਮੰਨਦੀ ਆ ਮੈਂ ਕਰਦਾ ਆ, ਤੇ ਫਰਜ਼ ਵੀ ਬਣਦਾ ਉਹਦਾ ਕਰਨ ਦਾ। ਕਰੇ ਅੱਗੇ ਹੋ ਗਏ
ਤੇ ਤੂੰ ਵੀ ਉਹਨੂੰ ਭਰਾ ਸਮਝੇ ਨਾ ਫਿਰ ਜੇ ਉਹ ਕਰਦਾ ਤੇ।
ਤੇ ਭਰਾ ਸਮਝਦੀ ਤੇ ਹੈਗੀ, ਹੋਰ ਦੱਸੋ ਕੀ ਕਰਾਂ?
ਇਹ ਤਾਂ ਪੁੱਤ ਚਾਹੁੰਦੀ ਹੈ ਨਾ ਕਿ ਅਗਲੇ ਘਰ ਮੇਰੀ ਇੱਜ਼ਤ ਹੋਏ, ਤੇ ਆਹ ਰਵੱਈਆ ਤੈਨੂੰ ਛੱਡਣਾ ਪੈਣਾ ਵਾ। ਸੁਣ ਗਿਆ ਨਾ ਮੇਰੀ ਗੱਲ? ਇੱਥੇ ਗੱਲਾਂ ਹੋਰ ਵਾ, ਇੱਥੇ ਤੂੰ ਗੱਲਾਂ ਕਰੀ ਜਾਂਦੀ ਤੇ ਮਾਂ ਤੇਰੀ ਸੁਣੀ ਜਾਂਦੀ ਆ। ਉੱਥੇ ਜਾਣਾ ਤੂੰ ਦਰਾਣੀ ਜਠਾਣੀਆਂ 'ਚ, ਉੱਥੇ ਨਹੀਂ ਕਿਸੇ ਨੇ ਸੁਣਨਾ ਤੇਰੀਆਂ ਇਹ ਗੱਲਾਂ।
ਠੀਕ ਹੈ ਡੈਡੀ ਜੀ, ਕੋਈ ਗੱਲ ਨਹੀਂ।
ਆਹੋ, ਇਹ ਗੱਲਾਂ ਮੇਰੀਆਂ ਪੱਲੇ ਬੰਨ੍ਹ ਲਈ, ਠੀਕ ਆ ਨਾ?
ਕੋਈ ਗੱਲ ਨਹੀਂ। ਹਾਂਜੀ। ਇਦਾਂ ਕਰਦੀ ਆ ਨਾ, ਮੰਮੀ ਨੂੰ ਆਵਾਜ਼ ਮਾਰਦੀ ਆ, ਪਤਾ ਨਹੀਂ ਹੈ ਹੁਣ ਕਿੱਥੇ ਨੇ। ਮੰਮੀ ਜੀ, ਇੱਧਰ ਆਇਓ ਜਰਾ ਕੁ। ਕੱਲ ਹੀ ਸਾਰੀ ਗੱਲ ਨਿਬੜ ਜਾਣੀ ਸੀ ਤੇ।
ਨੀ ਕੀ ਹੋ ਗਿਆ ਵਾ? ਕਿਉਂ ਬੋਲਣ ਡਈ ਆ?
ਗੱਲ ਮੰਮੀ ਜੀ ਕੀ ਹੋਣੀ ਆ, ਡੈਡੀ ਆ ਕੇ ਹੁਣ ਮੈਨੂੰ ਬੋਲਣ ਦੇ ਸੀ।
ਕੀ ਆਂਦੇ ਸੀ?
ਕਹਿਣਾ ਕੀ ਆ, ਅਸੀਂ ਤੇਰੇ ਕੰਮ ਨੀ ਗੇ ਚੰਗੇ, ਤੂੰ ਇੰਨਾ ਬੋਲਦੀ ਆ। ਮੈਨੂੰ ਕਹਿੰਦੇ ਸੀ ਵੀ ਤੇਰੇ ਦਰਾਣੀਆਂ ਜਠਾਣੀਆਂ ਨਾਲ ਕਿੱਦਾਂ ਬਣੂਗੀ ਜਾ ਕੇ।
ਚੱਲ ਪੁੱਤ ਕੋਈ ਗੱਲ ਨਹੀਂ, ਗੁੱਸਾ ਨਹੀਂ ਕਰੀਦਾ ਹੁੰਦਾ। ਤੇਰਾ ਪਿਓ ਵਾ, ਫਿਰ ਵੀ ਉਹਨੂੰ ਫਿਕਰ ਵਾ ਵੀ ਮੇਰੀ ਧੀ ਨਾ ਉੱਥੇ ਕੋਈ ਊਚ ਨੀਚ ਨਾ ਹੋਵੇ।
ਮੰਮੀ ਜੀ, ਫਿਕਰ ਤੇ ਹੈਗੀ, ਉਹ ਤੇ ਮੈਂ ਮੰਨਦੀ ਆ, ਪਰ ਸਾਰੀ ਉਹਨਾਂ ਦੀ ਸ਼ਹਿ ਵਾ। ਜਦੋਂ ਉਹ ਗੱਲਾਂ ਕਰਦੇ ਆ ਨਾ, ਫੇਰ ਡੈਡੀ ਜੀ ਆ ਕੇ ਇਦਾਂ ਬੋਲਦੇ ਨੇ, ਨਹੀਂ ਤੇ ਕਦੀ ਗੱਲ ਨਹੀਂ ਮੈਨੂੰ ਇਦਾਂ ਦੀ ਕੀਤੀ ਇਹਨਾਂ ਨੇ।
ਮੇਰੀ ਚੱਲ ਕੋਈ ਗੱਲ ਨਹੀਂ, ਟਾਈਮ ਹੁਣ ਸਿਰ ਤੇ ਆਇਆ ਵਾ ਤੇ ਮੇਲਾ ਲਾ ਕੇ ਲੋਕਾਂ ਨੂੰ ਦੱਸਣਾ ਵਾ।
ਤੁਸੀਂ ਵੀ ਐਵੇਂ ਕੱਲ ਮੈਨੂੰ ਬੋਲਣ ਨਹੀਂ ਦਿੱਤਾ, ਉਦੋਂ ਇੱਕ ਦੋ ਜਵਾਬ ਹੋਰ ਦਿੰਦੀ ਨਾ ਤਾਂ ਆਪੇ ਇਹਨਾਂ ਨੂੰ ਪਤਾ ਲੱਗ ਜਾਂਦਾ।
ਪੁੱਤ ਜੇ ਪਿਓ ਦੇ ਹੁੰਦੇ ਏਦਾਂ ਬੋਲਦੀ ਨਾ ਤੇ ਪਿਓ ਨੇ ਹੁਣ ਕਹਿ ਤੇ ਦਿੱਤਾ ਵੀ ਤੂੰ ਗਲਤ ਵਾ, ਤਾਂ ਹੀ ਮੈਂ ਤੈਨੂੰ ਕੱਲ ਚੁੱਪ ਕਰਵਾਇਆ ਸੀ। ਤੇਰੇ ਮੂੰਹ ਚੋਂ ਇੱਕ ਅੱਧੀ ਗੱਲ ਵੀ ਹੋਰ ਨਿਕਲ ਜਾਂਦੀ, ਉੱਥੇ ਹੋਰ ਖਲਾਰਾ ਪੈ ਜਾਂਦਾ।
ਬਸ ਉਹਨਾਂ ਦਾ ਹੀ ਸੋਚੀ ਜਾਂਦੇ ਆ, ਜੋਬਨ ਏਦਾਂ ਵਾ, ਜੋਬਨ ਤੇਰੇ ਨਾਲ ਏਦਾਂ ਕਰਦਾ, ਬਗਾਨੇ ਨਹੀਂ ਇੰਨਾ ਕਰਦੇ ਜਿੰਨਾ ਉਹ ਤੇਰੇ ਨਾਲ ਕਰਨ ਦਿਆ ਆ। ਕੀ ਕਰਨ ਦਿਆ ਅੰਮੀ ਜੀ, ਮੈਨੂੰ ਤਾਂ ਕੁਛ ਲੱਭਣ ਨਹੀਂ ਦਿਆ ਉਹਦਾ।
ਚੱਲ ਕੋਈ ਗੱਲ ਨਹੀਂ ਪੁੱਤ, ਆਪਣਾ ਟਾਈਮ ਕੱਢੀਦਾ ਹੁੰਦਾ ਵਾ। ਹੁਣ ਡੈਡੀ ਤੇਰੇ ਕੱਲ ਕਿੱਦਾਂ ਬੋਲਣ ਡਏ ਸੀ, ਮੇਰੇ ਦੁਆਲੇ ਕਿੱਦਾਂ ਹੋਏ ਸੀ, ਮੈਂ ਚੁੱਪ ਕਰਕੇ ਨਾ ਸੁਣ ਲਈਆਂ ਗੱਲਾਂ ਉਹਨਾਂ ਦੀਆਂ। ਜੇ ਮੈਂ ਵੀ ਗਾੜੀ ਉੱਚੀ ਉੱਚੀ ਬੋਲਦੀ ਤਮਾਸ਼ਾ ਲੱਗਦਾ, ਆਂਢ ਗੁਆਂਢ ਕੰਧਾਂ ਤੇ ਚੜ੍ਹ ਚੜ੍ਹ ਕੇ ਵੇਂਹਦਾ, ਕਹਿਣਾ ਇਹਨਾਂ ਦੇ ਘਰ ਵਿਆਹ ਵਾ ਤੇ ਵੇਖ ਕੀ ਤਮਾਸ਼ਾ ਲਾ ਕੇ ਬੈਠੇ ਆ, ਚੰਗੇ ਨਹੀਂ ਲੱਗੀਦਾ।
ਮੰਮੀ ਜੀ, ਸੁਣਨ ਨੂੰ ਤੇ ਮੈਂ ਵੀ ਸੁਣੀ ਜਾਂਦੀ ਆ, ਮੈਂ ਕਿਹੜਾ ਕੁਛ ਕਿਹਾ ਆ ਗਾੜੀ, ਪਰ ਇਦਾਂ ਬਾਰ-ਬਾਰ ਜਦੋਂ ਇੱਕੋ ਗੱਲ ਕਰੀ ਜਾਂਦੇ ਤੇ ਮੈਂ ਦੱਸੋ ਕੀ ਕਰਾਂ?
ਉਹ ਚੱਲ ਪੁੱਤ, ਮੈਂ ਤੈਨੂੰ ਅੱਗੇ ਵੀ ਕਿਹਾ ਵਾ ਵੀ ਮਾਂ ਪਿਓ ਸਮਝਾਉਂਦੇ ਹੀ ਹੁੰਦੇ ਆ। ਪਿਓ ਵਾ ਫੇਰ ਵੀ ਤੇਰਾ ਫਿਕਰ ਵਾ ਵੀ ਗਾੜੀ ਬਗਾਨੇ ਘਰ ਜਾ ਕੇ ਕੋਈ ਊਚ ਨੀਚ ਨਾ ਤੇਰੇ ਨਾਲ ਹੋਵੇ।
ਉਹ ਮੰਮੀ ਜੀ, ਡੈਡੀ ਨੀ ਗੇ ਵਾਲੀ ਕੋਈ ਵੀ ਗੱਲ ਕਰਦੇ। ਮੈਨੂੰ ਤੇ ਜ਼ਿਆਦਾ ਜੋਬਨ ਨਾ ਜਦੋਂ ਹਵੇਲੀ ਜਾਂਦਾ ਵਾ ਨਾ, ਪਤਾ ਨਹੀਂ ਉਹਨਾਂ ਨੂੰ ਕੀ ਕਹਿ ਦਿੰਦਾ ਵਾ ਤੇ ਕੀ ਨਹੀਂ ਕਹਿੰਦਾ, ਆ ਕੇ ਤੇ ਘਰੇ ਸਾਡੇ ਦੁਆਲੇ ਹੋ ਜਾਂਦੇ ਨੇ। ਉਹਨਾਂ ਨੂੰ ਤੇ ਕਦੀ ਇਹਨਾਂ ਨੇ ਕੁਛ ਕਿਹਾ ਨਹੀਂ ਆ।
ਚੱਲ ਪੁੱਤ ਵਿਆਹ ਹੋ ਲੈਣ ਦੇ, ਬਾਅਦ ਵਿੱਚ ਉਹਨਾਂ ਨਾਲ ਮੈਂ ਗੱਲ ਕਰੂੰਗੀ। ਹੁਣ ਨਹੀਂ ਮੈਂ ਕੋਈ ਵੀ ਗੱਲ ਕਰਨੀ, ਕਿਉਂਕਿ ਦਿਨ ਤੇ ਰਹਿ ਗਏ ਆ ਦੋ, ਤੇ ਖਲਾਰਾ ਪਾ ਕੇ ਘਰ ਦੇ ਵਿੱਚ ਬਹਿ ਜਾਈਏ ਚੰਗੇ ਨਹੀਂ ਲੱਗੀਦਾ।
ਜਦੋਂ ਦਾ ਅੰਮੀ ਜੀ ਠਾਕਾ ਲੱਗਾ ਵਾ ਨਾ, ਬਸ ਇਹੋ ਕੁਝ ਘਰ ਦੇ ਵਿੱਚ ਚੱਲਣ ਦਿਆ ਵਾ, ਕਦੀ ਕਿਸੇ ਗੱਲੋਂ ਲੜਾਈ, ਕਦੀ ਕਿਸੇ ਗੱਲੋਂ ਲੜਾਈ, ਸਮਝ ਨਹੀਂ ਲੱਗਣ ਦੀ ਵੀ ਕੀ ਬਣਨ ਦਿਆ ਤੇ ਕੀ ਨਹੀਂ।
ਚੱਲ ਉੱਠ ਤੂੰ ਕੋਈ ਕੰਮ ਕਰ, ਹਾਂ ਗੱਲਾਂ ਬਾਰੇ ਨਹੀਂ ਸੋਚੀਦਾ ਹੁੰਦਾ। ਚੰਗਾ ਸੋਚੀਏ ਨਾ ਚੰਗਾ ਹੁੰਦਾ ਹੁੰਦਾ ਵਾ।
ਮੈਂ ਇਸੇ ਕਰਕੇ ਅੰਮੀ ਜੀ ਤੁਹਾਨੂੰ ਪਹਿਲਾਂ ਕਹਿੰਦੀ ਮੈਂ ਵਿਆਹ ਨਹੀਂ ਕਰਾਉਣਾ ਹਾਲੇ, ਤੁਸੀਂ ਵੀ ਐਵੇਂ ਬਦੋ ਬਦੀ ਬਸ ਨਾ।
ਹੈ ਹੈ ਵਿਆਹ ਕਰਨਾ ਹੀ, ਕਰਾਉਣਾ ਕਿਉਂ ਨਹੀਂ ਹੈਗਾ?
ਚੱਲ ਉੱਠ ਤਾਂ ਕੰਮ ਕਰ ਕੋਈ।
ਨਾ ਇਹ ਵਾਲੀ ਗੱਲ ਛੱਡਦੀ ਤੇ ਨਾ ਆਹ ਵਾਲੀਆਂ ਗੱਲਾਂ ਹੁੰਦੀਆਂ ਘਰ ਦੇ ਵਿੱਚ।
ਮਾਂ ਪਿਓ ਦਾ ਗੁੱਸਾ ਨਹੀਂ ਕਰੀਦਾ ਹੁੰਦਾ, ਕਈ ਗੱਲਾਂ ਕਰ ਲੈਂਦੇ ਆ। ਅਸੀਂ ਵਿਆਹੇ ਵਰੇ ਆ, ਸਾਡੇ ਮਾਂ ਪਿਓ ਅਜੇ ਤੱਕ ਕਈ ਗੱਲਾਂ ਕਰ ਲੈਂਦੇ ਆ, ਚੁੱਪ ਕਰਕੇ ਸੁਣ ਲਈਦਾ, ਸਾਡੇ ਭਲੇ ਵਾਸਤੇ ਹੀ ਕਹਿੰਦੇ ਆ। ਚੱਲ ਆ ਜਾ ਬਾਹਰ, ਕੰਮ ਕਰੀਏ ਕੋਈ।
ਚਲੋ ਆ ਗਈ। ਹੁਣ ਨਾ ਮੰਮੀ ਵੀ ਪਤਾ ਨਹੀਂ ਕਿਉਂ ਉਹਨਾਂ ਵੱਲ ਦੀ ਗੱਲ ਕਰਦੇ ਆ। ਅੱਗੇ ਮੈਂ ਜਦੋਂ ਵੀ ਕੋਈ ਨਾ ਕੋਈ ਗੱਲ ਕਰਨੀ ਨਾ, ਇਹਨਾਂ ਨੇ ਕਹਿਣਾ ਕੋਈ ਨਹੀਂ ਰੁਪਿੰਦਰ, ਜਿੱਦਾਂ ਤੂੰ ਕਹਿੰਦੀ ਆ ਇਦਾਂ ਹੀ ਹੋਊਗਾ। ਪਰ ਹੁਣ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ ਵਾ, ਬਸ ਉਹਨਾਂ ਹੀ ਬਾਰੇ ਸੋਚੀ ਜਾਂਦੇ ਆ, ਉਹਨਾਂ ਦੀ ਗੱਲ ਕਰੀ ਜਾਂਦੇ ਆ। ਸਮਝ ਨਹੀਂ ਲੱਗਣ ਦੀ ਕੀ ਬਣਨ ਦਿਆ ਤੇ ਕੀ ਨਹੀਂ। ਚੱਲ ਕੋਈ ਗੱਲ ਨਹੀਂ, ਮੰਮੀ ਦੇ ਇਰਾਦੇ ਵਿੱਚ ਇਹ ਆ ਨਾ ਵੀ ਇਹ ਵਿਆਹੀ ਜਾਊਗੀ, ਇਹਨੇ ਤੇ ਬਗਾਨੇ ਘਰ ਚਲ ਜਾਣਾ ਵਾ, ਤੇ ਚੱਲ ਕੋਈ ਗੱਲ ਨਹੀਂ, ਭਾਵੇਂ ਵਿਆਹ ਤੇ ਮੇਰਾ ਹੋ ਹੀ ਜਾਣਾ ਵਾ ਨਾ, ਪਰ ਰਾਜ ਇਹ ਘਰ ਦੇ ਵਿੱਚ ਨਾ ਮੇਰਾ ਹੀ ਚੱਲਣਾ ਆ।
ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਵਧੀਆ, ਤੁਸੀਂ ਸੁਣਾਓ? ਕੁਝ ਨਹੀਂ, ਬਸ ਘਰ ਦਾ ਕੰਮ ਕਰਕੇ ਵਿਹਲੀ ਹੋਈ ਸੀ। ਮੈਂ ਕਿਹਾ ਚੱਲ ਗੱਲ ਕਰ ਲੈਂਦੀ ਮੰਮੀ ਨਾਲ। ਹਾਂਜੀ ਹਾਂਜੀ, ਉਹ ਵੀ ਇੱਥੇ ਬਾਹਰ ਹੋਣੇ ਕਿਤੇ। ਹਾਂਜੀ। ਹੋਰ ਸੁਣਾਓ? ਠੀਕ ਆ। ਹਾਂਜੀ, ਹੋ ਗਈਆਂ ਵਿਆਹ ਦੀਆਂ ਤਿਆਰੀਆਂ ਸਾਰੀਆਂ। ਹਾਂਜੀ ਹਾਂਜੀ। ਤੁਸੀਂ ਦੱਸੋ, ਕਰ ਲਈਆਂ ਵਿਆਹ ਦੀਆਂ ਤਿਆਰੀਆਂ? ਇੱਕ ਦਿਨ ਪਹਿਲਾਂ ਆਉਣਾ ਤੁਹਾਨੂੰ ਪੈਣਾ। ਹਾਂਜੀ, ਤੁਹਾਨੂੰ ਪਤਾ ਫਿਰ ਕਿੰਨੇ ਕੰਮ ਹੁੰਦੇ ਆ, ਫਿਰ ਤੁਸੀਂ ਦੱਸਣਾ ਮੈਨੂੰ। ਹਾਂਜੀ। ਠੀਕ ਆ। ਨਾਲੇ ਮੈਂ ਤੁਹਾਨੂੰ ਦ- ਦੱਸਣਾ ਸੀ, ਉਧਰ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਰੁਪਿੰਦਰ ਮੈਨੂੰ ਸਹੀ ਜਿਹੀ ਨਹੀਂ ਲੱਗੀ, ਚਲਾਕ ਜਿਹੀ ਲੱਗਦੀ ਥੋੜ੍ਹੀ ਜਿਹੀ। ਪਰ ਨਹੀਂ, ਗਲਤ ਹੀ ਮੈਂ ਹੀ ਗਲਤ ਸੀ। ਹਾਂਜੀ, ਮੈਨੂੰ ਤੇ ਕੁੜੀ ਬਹੁਤ ਚੰਗੀ ਲੱਗੀ ਆ। ਨਹੀਂ, ਗੱਲ ਹੁੰਦੀ ਹੈ ਰੋਜ਼। ਹਾਂਜੀ। ਨਹੀਂ, ਠੀਕ ਆ ਕੁੜੀ। ਹਾਂਜੀ। ਠੀਕ ਆ। ਚਲੋ ਠੀਕ ਆ ਫਿਰ ਮੰਮੀ। ਹਾਂਜੀ ਹਾਂਜੀ, ਚਲੋ ਠੀਕ ਆ, ਆ ਜਿਓ ਹੁਣ ਫਿਰ ਟਾਈਮ ਨਾਲ ਹੀ। ਹਾਂਜੀ, ਚਲੋ ਠੀਕ ਆ।
ਸੰਦੀਪ ਬੈਠੀ ਆ?
ਹਾਂਜੀ, ਕੰਮ ਕੁਮ ਕਰਕੇ ਵਿਹਲੀ ਹੋਈ ਸੀ।
ਅੱਛਾ।
ਤੇ ਮੰਮੀ ਨੂੰ ਫੋਨ ਕੀਤਾ ਸੀ ਮੈਂ।
ਅੱਛਾ।
ਤੇ ਮੈਂ ਉਹਨਾਂ ਨੂੰ ਕਹਿਣ ਡਈ ਸਗੋਂ, ਮੈਂ ਕਿਹਾ ਇੱਕ ਦੋ ਦਿਨ ਪਹਿਲਾਂ ਆ ਜਿਓ।
ਨਹੀਂ, ਆ ਵਧੀਆ ਕੀਤਾ, ਮੈਂ ਵੀ ਤੈਨੂੰ ਕਹਿਣਾ ਸੀ।
ਹਾਂ, ਤੁਹਾਨੂੰ ਪਤਾ ਫਿਰ ਕੰਮ ਕਿੰਨੇ ਹੁੰਦੇ ਆ।
ਨਹੀਂ, ਸਹੀ ਗੱਲ ਆ, ਮੈਂ ਵੀ ਤੈਨੂੰ ਕਹਿਣਾ ਸੀ ਕਿ ਪਹਿਲਾਂ ਬੁਲਾ ਲਈ ਮੰਮੀ ਹੋਣਾ ਨੂੰ।
ਹਾਂਜੀ।
ਹਨਾ।
ਹਾਂਜੀ, ਸ਼ਗਨਾਂ ਦੇ ਕੰਮ ਹੁਣ ਮੈਨੂੰ ਥੋੜ੍ਹੀ ਨਾ ਪਤਾ ਕਿਹੜੇ ਕਿਹੜੇ ਕੰਮ ਕਰਨੇ, ਹੁਣ ਮੰਮੀ ਦੱਸਣਗੇ।
ਸਹੀ ਗੱਲ ਆ, ਉਹ ਸਿਆਣੇ ਆ, ਦੱਸ ਦੇਣਗੇ ਤੈਨੂੰ, ਹਨਾ।
ਹਾਂਜੀ ਹਾਂ, ਮੈਂ ਤੁਹਾਨੂੰ ਦੱਸਿਆ ਸੀ ਨਾ ਰੁਪਿੰਦਰ ਵੱਲੋਂ ਕਿ ਮੈਨੂੰ ਥੋੜ੍ਹੀ ਚਲਾਕ ਜਿਹੀ ਲੱਗਦੀ ਆ।
ਅੱਛਾ।
ਪਰ ਨਹੀਂ, ਮੈਨੂੰ ਗਲਤਫਹਿਮੀ ਸੀ।
ਅੱਛਾ।
ਕੁੜੀ ਚੰਗੀ ਆ, ਮੈਂ ਇੱਕ ਦੋ ਵਾਰੀ ਗੱਲ ਕੀਤੀ ਨਾ ਉਹਦੇ ਨਾਲ ਤੇ ਮੈਨੂੰ ਕੁੜੀ ਬੜੀ ਚੰਗੀ ਲੱਗੀ ਆ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਪਰਿਵਾਰ ਵਧੀਆ ਵਾ, ਹਨਾ।
ਹਾਂਜੀ।
ਜਿੱਦਾਂ ਦੇ ਅੰਕਲ ਜੀ ਹੋਣੀ ਆ, ਉਦਾਂ ਦੀ ਕੁੜੀ ਹੋਣੀ ਹੈ ਨਾ।
ਹਾਂਜੀ ਹਾਂਜੀ।
ਇਹ ਸਾਰੇ ਪਰਿਵਾਰ ਬਹੁਤ ਵਧੀਆ ਵਾ।
ਚਲੋ ਹਜੇ ਤੇ ਨਿਆਣੀ ਉਮਰ ਵਾ, ਹੌਲੀ ਹੌਲੀ ਚਲੋ ਆਪੇ ਸਮਝ ਲੱਗ ਜੂਗੀ।
ਹਾਂ ਹਾਂ।
ਚਲੋ।
ਕੋਈ ਗੱਲ ਨਹੀਂ, ਜਦੋਂ ਘਰ ਆ ਗਏ ਨਾ ਇੱਥੇ ਤੇ ਹੋਰ ਵਧੀਆ ਹੋ ਜਾਣਾ।
ਹਾਂਜੀ। ਵਿਆਹ ਦਾ ਸਾਰਾ ਸਮਾਨ ਸਮੂਨ ਲੈ ਆਂਦਾ ਨਾ ਹੁਣ, ਵੇਖ ਲਿਓ।
ਹਾਂ, ਲਗਭਗ ਸਾਰਾ ਸਮਾਨ ਆ ਹੀ ਗਿਆ ਵਾ।
ਠੀਕ ਆ, ਤੇ ਲਵਲੀ ਨੂੰ ਪੁੱਛ ਲੈਣਾ ਸੀ, ਕੁਛ ਰਹਿ ਨਾ ਗਿਆ ਹੋਵੇ।
ਨਹੀਂ, ਮੈਂ ਤੇ ਲਵਲੀ ਗਏ ਸੀ ਉਦੋਂ ਸ਼ਹਿਰ, ਲੈ ਆਏ ਸਾਰਾ ਸਮਾਨ, ਕੱਪੜੇ ਲਿਆਂਦੇ ਉਹਦੇ ਸਾਰੇ।
ਠੀਕ ਆ। ਠੀਕ ਆ।
ਹਾਂਜੀ।
ਤੇ ਲਵਲੀ ਮੈਂ ਕਿਹਾ ਵਿਆਹ ਤੋਂ ਬਾਅਦ ਬਦਲ ਹੀ ਨਾ ਜਾਵੇ।
ਨਹੀਂ ਨਹੀਂ, ਤੈਨੂੰ ਪਤਾ ਉਹਨੇ ਕਦੀ ਗੱਲ ਨਹੀਂ ਮੇਰੀ ਮੋੜੀ, ਤੇ ਵਿਆਹ ਤੋਂ ਬਾਅਦ ਇਦਾਂ ਹੀ ਰਹੂਗਾ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਹਨਾ।
ਚਲੋ ਵਧੀਆ ਵਾ। ਹਾਂਜੀ।
ਕੋਈ ਗੱਲ ਨਹੀਂ, ਨਵਾਂ ਜੀ ਆਏ ਨਾ ਵਾ, ਉਸ ਹਿਸਾਬ ਨਾਲ ਥੋੜ੍ਹਾ ਚੇਂਜ ਹੁੰਦਾ ਹੀ ਮਾੜਾ ਮੋਟਾ ਬੰਦਾ, ਹਨਾ।
ਹਾਂਜੀ ਹਾਂਜੀ।
ਆ ਬੈਠੇ ਆ।
ਇਹ ਕਿੱਧਰ ਤੁਰੀ ਜਾਵਣ ਡਈ?
ਬੋਲਦੇ ਨਹੀਂ।
ਧਿਆਨ ਲਾਉਣਾ ਇੱਥੇ ਆ ਕਿੰਨੇ ਬੂਟੇ ਬਾਟੇ ਜੇ ਆ ਤੇ ਇੱਥੇ ਚੀਜ਼ਾਂ ਲੜਾਓਗੇ।
ਤੁਸੀਂ ਕਿਉਂ ਇੱਥੇ ਬੈਠੇ ਜੇ ਐਵੇਂ ਜਾੜ ਜੀ ਚ?
ਉਹ ਮੈਂ ਤੇ ਆਇਆ ਸੀ ਬੰਬੀ ਦੀ ਬੱਤੀ ਵੇਖਣ, ਤੇ ਬੱਤੀ ਅਜੇ ਤੱਕ ਆਈ ਨਹੀਂ ਆ ਤੇ ਆਹ ਅੰਬੀਆਂ ਡਿੱਗੀਆਂ ਸੀ, ਮੈਂ ਕਿਹਾ ਚੱਲ ਲੈ ਜਾਣਾ ਘਰ।
ਅੱਛਾ, ਮੈਨੂੰ ਲੱਗਾ ਕਿ ਤੁਸੀਂ ਦੂਜੀ ਮੋਟਰ ਤੇ ਗਏ ਜੇ,
ਉਹ ਨਹੀਂ ਨਹੀਂ, ਉਧਰ ਫਿਰ ਅਜੇ ਨਹੀਂ ਗਿਆ ਮੈਂ।
ਵੀ ਮੈਂ ਤੇ ਉੱਥੋਂ ਵੇਖਿਆ ਤੁਹਾਨੂੰ।
ਚੱਲ ਕੋਈ ਨਹੀਂ, ਹੋਰ ਕਿੱਦਾਂ ਘਰ ਦੇ ਘਰੇ ਹੀ ਆ?
ਹੋਰ ਠੀਕ ਠਾਕ ਵਧੀਆ।
ਹੂੰ
ਆਹੋ, ਡੈਡ ਜੀ ਪਤਾ ਕੀ ਕਹਿੰਦੇ ਸੀ? ਕਹਿੰਦੇ ਸੀ ਵੀ ਸੂਟ ਸਿਪਨੇ ਦੇ ਆਓ ਤੇ ਚੱਲੀਏ ਨਾ।
ਅੱਛਾ, ਚਲੋ ਕੋਈ ਗੱਲ ਨੀ, ਚੱਲ ਜਾਂਦੇ ਆ।
ਹੈਂ
ਮੈਂ ਵੀ ਇੱਕ ਚੀਜ਼ ਸੋਚਣ ਡਿਆ ਉਦਾਂ ਵੀ ਚੱਲ ਘਰ 'ਚ ਤਾਂ ਲੜਾਈ ਪਈ ਆ, ਘੱਟੋ ਘੱਟ ਵਿਆਹ ਤੇ ਜਾਵਾਂਗੇ।
ਹਮ। ਹੋਰ ਕੀ ਆ, ਮੈਨੂੰ ਤਾਂ ਸੱਚੀ ਇੰਨਾ ਚਾਅ ਚੜਨ ਡਿਆ ਵਾ ਨਾ, ਜਿਹੜੇ ਬਾਕੀ ਪ੍ਰੋਗਰਾਮ ਰਹਿ ਗਏ ਆ ਨਾ ਮਾੜੇ ਮੋਟੇ ਵੇਖਣ ਵਾਲੇ, ਉਹ ਹੁਣ ਸਾਰੀ ਕਸਰ ਨਿਕਲ ਜਾਣੀ ਆ ਵਿਆਹ 'ਚ।
ਹੂੰ ਚੱਲ ਕੋਈ ਗੱਲ ਨਹੀਂ, ਉਦਾਂ ਵੀ ਤੇ ਯਾਰ ਅਸੀਂ ਸਾਰੇ ਕੰਮ ਨਾਲ ਹੋ ਕੇ ਕਰਾਉਣ ਹੀ ਡਏ ਆ।
ਹਾਂਜੀ।
ਤੇ ਮੰਮੀ ਹੁਣਾਂ ਤੇ ਉਦਾਂ ਹੀ ਜਿੱਦ ਫੜੀ ਸੀ ਵੀ ਨਹੀਂ ਖੜਨਾ, ਕੀ ਪਤਾ ਕੀ ਸੋਚਦੇ ਰਹਿੰਦੇ ਮਨ 'ਚ।
ਉਹ ਕਿਸੇ ਵੇਲੇ ਨਾ ਬੰਦੇ ਦਾ ਸੁਭਾਅ ਜਦੋਂ ਇਦਾਂ ਦਾ ਹੋ ਜੇ ਨਾ, ਫਿਰ ਮਨ 'ਚ ਇਦਾਂ ਦੀਆਂ ਗੱਲਾਂ ਆ ਹੀ ਜਾਂਦੀਆਂ ਵਾ।
ਹੂੰ
ਤੇ ਸਾਨੂੰ ਕੀ ਲੱਗੇ, ਸਾਨੂੰ ਤੇ ਵਿਆਹ ਜਾਣਾ ਸੀ, ਤੇ ਤੁਹਾਨੂੰ ਪਤਾ ਅਸੀਂ ਕਿਹੜਾ ਕਿਸੇ ਸਵਾਰਥ ਵਾਸਤੇ ਕਰਨ ਦੇ ਆ, ਸਾਨੂੰ ਤੇ ਚਾਅ ਹੀ ਬੜਾ ਵਾ।
ਮੈਨੂੰ ਜੋਤ ਦਾ ਇੱਕ ਗੱਲ ਦੀ ਟੈਨਸ਼ਨ ਬੜੀ ਆ।
ਕੀ ਹੋਇਆ?
ਹੁਣ ਮੰਨ ਲਾ ਰੁਪਿੰਦਰ ਦਾ ਸੁਭਾਅ ਇਦਾਂ ਦਾ ਹੋ ਗਿਆ ਵਾ, ਤੇ ਹੋਇਆ ਵੀ ਮੰਮੀ ਕਰਕੇ ਆ, ਇੰਨੀ ਚਿੜਚਿੜੀ ਰਹਿੰਦੀ ਆ ਨਾ। ਤੇ ਜੇ ਮੰਨ ਲਾ ਅਗਲੇ ਘਰ ਜਾ ਕੇ ਆਪਣੀ ਜਠਾਣੀ ਨਾਲ ਇਦਾਂ ਕਰੂਗੀ, ਅਜੇ ਤੇ ਇਹ ਆ ਵੀ ਚਲੋ ਸੱਸ ਹੈ ਨਹੀਂ ਆ, ਉਹ ਵੀ ਇਹਨੂੰ ਕਮੀ ਮਹਿਸੂਸ ਹੋਣੀ ਆ, ਤੇ ਜੇ ਆਪਣੀ ਜਠਾਣੀ ਨਾਲ ਇਦਾਂ ਕਰੂਗੀ ਤੇ ਇਹਦਾ ਕਿੱਦਾਂ ਕੰਮ ਚੱਲੂਗਾ, ਔਖਾ ਨਹੀਂ ਹੋਣਾ ਇਹਨੂੰ?
ਉਹ ਨਹੀਂ ਨਹੀਂ, ਇਦਾਂ ਥੋੜੀ ਹੁੰਦਾ ਵਾ। ਜਦੋਂ ਬੰਦਾ ਆਪਣੇ ਘਰ ਜਾਂਦਾ ਆ ਨਾ, ਫਿਰ ਸਾਰੀਆਂ ਜਾਚਾਂ ਆ ਜਾਂਦੀਆਂ। ਨਾਲੇ ਤੁਸੀਂ ਕਹਿੰਦੇ ਹੋ ਵੀ ਰੁਪਿੰਦਰ ਦਾ ਸੁਭਾਅ ਜਿਹੜਾ ਆ ਉਹ ਮੰਮੀ ਕਰਕੇ ਇਦਾਂ ਦਾ ਵਾ, ਤੇ ਮੰਮੀ ਹੁਣਾਂ ਹੀ ਉਹਨੂੰ ਆਪੇ ਸਮਝਾਉਣਾ ਵਾ ਵੀ ਇਦਾਂ ਨਹੀਂ ਕਰੀਦਾ ਅਗਲੇ ਘਰ ਜਾ ਕੇ। ਤੇ ਜਦੋਂ ਉਹ ਨਵੀਂ ਨਵੀਂ ਰਿਸ਼ਤੇਦਾਰੀ 'ਚ ਗਈ ਨਾ, ਤੇ ਉਹਨੇ ਆਪੇ ਸਮਝ ਜਾਣਾ ਵਾ।
ਹੂੰ
ਇੱਥੇ ਵੀ ਤੁਹਾਨੂੰ ਪਤਾ ਆ ਕਿਹੜਾ ਕਿਸੇ ਦੇ ਘਰ ਜਾਂਦੀ ਸੀ ਵਿਚਾਰੀ, ਆਪਣੇ ਘਰ ਕਦੀ ਪੜਨ ਚੱਲ ਗਏ, ਤੇ ਫਿਰ ਬੰਦੇ ਦੇ ਓਨੇ ਕੁ ਦਾਇਰੇ 'ਚ ਰਹਿ ਕੇ ਫਰਕ ਤੇ ਪੈਂਦਾ ਹੀ ਆ। ਹੁਣ ਸੰਦੀਪ ਨਾਲ ਰਹੂਗੀ, ਉੱਥੇ ਜਾ ਕੇ ਨਾ ਕਿਸੇ ਦੇ ਘਰ ਜਾਊਗੀ ਜਾਂ ਕਿੱਦਾਂ ਆਪਣੇ ਘਰ ਵਾਲੇ ਨਾਲ, ਤੇ ਬਹਿਣ ਖਲੋਣ ਦਾ ਪਤਾ ਲੱਗਦਾ, ਬੋਲਣ ਦਾ ਲੱਗਦਾ ਵਾ।
ਉਹ ਆਹੋ, ਬਹਿਣ ਖਲੋਣ ਦਾ ਪਤਾ ਤਾਂ ਲੱਗਦਾ ਹੀ ਆ।
ਸਾਨੂੰ ਤੇ ਇਸੇ ਗੱਲ ਦੀ ਬੜੀ ਖੁਸ਼ੀ ਆ ਵੀ ਚੰਗੇ ਘਰ ਚੱਲ ਚੱਲੀ ਆ।
ਚਲੋ ਆਸ ਤੇ ਸਾਨੂੰ ਵੀ ਇਹੋ ਹੀ ਆ ਵੀ ਉੱਥੇ ਜਾ ਕੇ ਸਭ ਕੁਝ ਸਿੱਖ ਜੂਗੀ ਨਾ ਤੇ ਚੰਗੀ ਰਹੂਗੀ। ਨਹੀਂ ਤੇ ਤੁਹਾਨੂੰ ਪਤਾ ਵਾ ਬਗਾਨਾ ਪਰਿਵਾਰ ਵਾ, ਅਗਲਿਆਂ ਥੋੜ੍ਹੀ ਇੰਨੀਆਂ ਗੱਲਾਂ ਸੁਣਨੀਆਂ ਜਿੰਨੀਆਂ ਸਾਨੂੰ ਸੁਣਾ ਦਿੰਦੀ
ਉਹ ਸਾਰਾ ਕੁਝ ਸਿੱਖ ਜਾਣਾ। ਉਹ ਨਹੀਂ ਨਹੀਂ, ਉਦਾਂ ਹੀ ਉਹਦਾ ਸੁਭਾਅ ਇਦਾਂ ਦਾ। ਨਾਲੇ ਤੁਸੀਂ ਆਪ ਸਿਆਣੇ ਹੋ, ਗੱਲਾਂ ਵੀ ਉਹਨੂੰ ਹੀ ਕੀਤੀਆਂ ਜਾਂਦੀਆਂ ਵਾ ਜਿੱਥੇ ਕੋਈ ਆਪਣਾ ਹੋਵੇ।
ਆ। ਆਹੋ, ਇਹ ਤੇ ਗੱਲ ਹੈਗੀ ਆ।
ਹਾਂ।
ਆਪਾਂ ਇਦਾਂ ਕਰਦੇ ਆ, ਤੁਸੀਂ ਚਲੋ ਘਰ ਤੇ ਅੱਧਾ ਕੁ ਘੰਟਾ ਮੈਂ ਠਹਿਰ ਕੇ ਨਾ ਆਉਣਾ ਵਾਂ ਘਰ, ਬੱਤੀ ਇੱਕ ਵਾਰੀ ਵੇਖ ਆਵਾਂ।
ਹੁਣ ਨਹੀਂ ਜੇ ਮੇਰੇ ਕੋਲ ਡਿੱਕਿਆ ਜਾਂਦਿਆ, ਆਜੋ ਚੱਲੀਏ। ਨਾਲੇ ਹੁਣ ਤਿਆਰ ਤਿਉਰ ਹੋਣ ਨੂੰ ਨਾ ਕਿਉਂ, ਜੇ ਸ਼ਹਿਰ ਜਾਣਾ ਤੇ ਮੈਂ ਇਦਾਂ ਹੀ ਚੱਲ ਜਾਣਾ।
ਚੱਲ ਕੋਈ ਨਹੀਂ, ਮੈਂ ਆ ਗਿਆ, ਤੁਸੀਂ ਚਲੋ।
ਆਜੋ ਫਿਰ।
ਹੂੰ।
ਜੋਤ ਤੇ ਕਹਿਣ ਡਈ ਆ ਨਾ ਫਿਰ ਰੁਪਿੰਦਰ ਨੇ ਸਭ ਕੁਝ ਸਮਝ ਜਾਣਾ ਵਾ, ਪਰ ਮੈਨੂੰ ਪਤਾ ਵਾ ਵੀ ਇਹਦਾ ਕੰਮ ਸਮਝਣ ਵਾਲਾ ਜਿਹੜਾ ਵਾ ਬੜਾ ਔਖਾ ਵਾ। ਜੇ ਤੇ ਸਿਆਣੀ ਹੋਊਗੀ ਤੇ ਸਮਝ ਜੂਗੀ, ਤੇ ਜੇ ਉੱਥੇ ਜਾ ਕੇ ਵੀ ਮੰਮੀ ਦੀਆਂ ਗੱਲਾਂ ਤੇ ਰਹੀ ਨਾ ਵੀ ਮੰਮੀ ਜਿੱਦਾਂ ਕਹਿੰਦੇ ਉਦਾਂ ਹੀ ਕਰਨਾ ਵਾ, ਤੇ ਫੇਰ ਇਹਦਾ ਕੰਮ ਬੜਾ ਔਖਾ। ਚਲੋ ਸਾਡੀ ਤੇ ਇਹੋ ਰੱਬ ਅੱਗੇ ਅਰਦਾਸ ਆ ਵੀ ਸਭ ਕੁਝ ਠੀਕ ਠੀਕ ਹੀ ਹੋਵੇ। ਹੁਣ ਇਹ ਆ ਵੀ ਬੱਤੀ ਆ ਜੇ ਨਾ ਤੇ ਚੱਲ ਮੈਂ ਜੋਤ ਦੇ ਵੀ ਸੂਟ ਸਾਟ ਸਵਾ ਲਿਆਵਾਂ ਸਾਰੇ ਜਾ ਕੇ।
ਪਹਿਲਾਂ ਹੀ ਕਹਿੰਦੇ ਸੀ ਕਿ ਦਿਨ ਥੋੜੇ ਆ, ਹੁਣ ਅੱਧੇ ਦਿਨਾਂ 'ਚ ਹੀ ਸਾਰਾ ਕੰਮ ਕਰ ਲਿਆ ਵਾ ਤੇ ਜਿਹੜੇ ਬਾਕੀ ਦਿਨ ਰਹਿ ਗਏ ਆ, ਇਹ ਲੰਘਣ 'ਚ ਹੀ ਨਹੀਂ ਆਉਣ ਡੇ। ਮੈਂ ਤੇ ਕਹਿੰਨੀ ਆ ਛੇਤੀ ਛੇਤੀ ਰੁਪਿੰਦਰ ਘਰ ਆ ਜੇ, ਮੈਂ ਵੀ ਕੋਈ ਦੁੱਖ ਸੁੱਖ ਫੋਲਿਆ ਕਰਾਂ।
ਸੰਦੀਪ, ਬੈਠੇ ਹੋ?
ਹਾਂਜੀ, ਆ ਜਾਓ।
ਕਰ ਲਿਆ ਕੰਮ ਕਾਰ?
ਹਾਂਜੀ, ਕੰਮ ਤੇ ਮੈਂ ਸਾਰਾ ਕਰ ਲਿਆ ਸੀ।
ਅੱਛਾ।
ਤੇ ਮੈਂ ਸੋਚਣ ਡਈ, ਮੈਂ ਕਿਹਾ ਮੈਨੂੰ ਬੜੀ ਖੁਸ਼ੀ ਹੋਣ ਡਈ ਆ ਹਨਾ, ਪਰਸੋਂ ਹੈਗੀ ਆ ਬਰਾਤ।
ਹਾਂ, ਕੱਲ ਸ਼ਗਨ ਆ।
ਫਿਰ ਕੱਲ ਸ਼ਗਨ ਵਾ ਤੇ ਫਿਰ ਰੁਪਿੰਦਰ ਨੇ ਆਪਣੇ ਘਰ ਆ ਜਾਣਾ।
ਹਾਂਜੀ, ਸਹੀ ਗੱਲ ਆ।
ਖੁਸ਼ੀ ਦੀ ਗੱਲ ਆ ਨਾ।
ਤੇਰੇ ਲਈ ਤਾਂ ਹੋਰ ਖੁਸ਼ੀ ਆ, ਤੂੰ ਸੱਸ ਵੀ ਆ ਉਹਦੀ ਤੇ ਜਠਾਣੀ ਵੀ ਆ, ਹਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਮੈਨੂੰ ਬੜਾ ਚਾਅ ਵਾ, ਮੈਂ ਆਪਣੇ ਹੱਥੀਂ ਸਾਰੇ ਕੰਮ ਕਰਨ ਡਈ ਆ।
ਕਿੰਨੀ ਖੁਸ਼ੀ ਵਾਲੀ ਗੱਲ ਆ। ਸਹੀ ਗੱਲ ਆ, ਤੈਨੂੰ ਕਰਨੇ ਪੈਣੇ ਆ ਕਿਉਂਕਿ ਸੱਸ ਦਾ ਫਰਜ਼ ਨਿਭਾਉਣਾ ਪੈਣਾ ਤੈਨੂੰ, ਹਨਾ?
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ ਵਾ। ਮੈਂ ਤੇ ਕਹਿੰਦੀ ਚੱਲ ਸਾਰੇ ਕੰਮ ਵਧੀਆ ਵਧੀਆ ਹੋ ਜਾਣ।
ਹਨਾ? ਨਹੀਂ, ਵਧੀਆ ਵਧੀਆ ਹੋ ਜਾਣੇ।
ਬਾਕੀ ਸਾਰੀਆਂ ਤਿਆਰੀਆਂ ਤੇ ਅਸੀਂ ਕਰ ਹੀ ਲਈਆਂ ਵਾ।
ਹਾਂਜੀ ਹਾਂਜੀ।
ਤੇ ਤੁਸੀਂ ਫਿਰ ਕੀ ਕਰਨ ਡੇ ਬਾਹਰ?
ਮੈਂ ਬਾਹਰ ਹਲਵਾਈ ਲੱਗੇ ਆ, ਹਲਵਾਈ ਆ ਗਏ, ਵੇਖਦੇ ਪਏ ਆਪਣਾ ਕਿੱਥੇ ਲਾਉਣਾ ਉਹਨਾਂ ਨੇ।
ਅੱਛਾ ਅੱਛਾ। ਠੀਕ ਆ ਠੀਕ ਆ।
ਤੇ ਲਾਈਟਾਂ ਦਾ ਕੰਮ ਚੱਲਣ ਡਿਆ।
ਚਲੋ ਵਧੀਆ, ਜਿਹੜਾ ਕੰਮ ਨਿਬੜ ਜੇ ਵਧੀਆ ਵਾ।
ਹਾਂ, ਚੱਲਦਾ ਪਿਆ ਲਾਈਟਾਂ ਦਾ, ਬਸ ਲੱਗ ਜਾਣੀ ਸ਼ਾਮਾਂ ਤੱਕ।
ਠੀਕ ਆ ਠੀਕ ਆ।
ਹਾਂਜੀ।
ਚਲੋ।
ਸੰਦੀਪ, ਸਾਨੂੰ ਤਾਂ ਮੈਂ ਇਹ ਬੜੀ ਖੁਸ਼ੀ ਆ।
ਹਾਂਜੀ। ਹਾਂਜੀ।
ਪਹਿਲਾਂ ਮੈਂ ਤੇ ਲਵਲੀ ਇਕੱਲੇ ਸੀ, ਹਨਾ?
ਹਾਂਜੀ।
ਜਿਵੇਂ ਤੂੰ ਘਰ ਆਈ ਆ, ਘਰ ਨੂੰ ਜੋੜ ਕੇ ਰੱਖਿਆ ਵਾ, ਤੇ ਗਾਂਹ ਵੀ ਇਦਾਂ ਨਾ, ਜਦੋਂ ਰੁਪਿੰਦਰ ਆ ਜਾਂਦੀ ਆ ਤੇ ਸਾਰੇ ਘਰ ਨੂੰ ਇਦਾਂ ਜੋੜ ਕੇ ਰੱਖਣਾ, ਠੀਕ ਆ?
ਨਹੀਂ ਨਹੀਂ, ਸਾਰੇ ਕੰਮ ਇੱਦਾਂ ਹੀ ਕਰਿਆ ਕਰਨੇ ਅਸੀਂ।
ਠੀਕ ਆ।
ਹਾਂਜੀ।
ਤੇ ਇਦਾਂ ਹੀ ਮਤਲਬ ਉਹਨੂੰ ਰੁਪਿੰਦਰ ਨੂੰ ਮਹਿਸੂਸ ਨਾ ਹੋਵੇ ਕਿ ਮੇਰੀ ਸੱਸ ਨਹੀਂ ਹੈਗੀ ਜਾਂ ਮੈਂ ਪਿੱਛੋਂ ਇਦਾਂ ਜਾਂ ਕਿੱਦਾਂ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਉਹਨੂੰ ਇਦਾਂ ਖੁਸ਼ ਹੀ ਰੱਖਣਾ ਜਿੱਦਾਂ ਤੂੰ ਸਾਨੂੰ ਰੱਖਦੀ ਰਹੀ ਹੈ ਨਾ, ਤੇ ਸਾਰੇ ਘਰ ਨੂੰ ਇੱਦਾਂ ਜੋੜ ਕੇ ਰੱਖਣਾ ਵਾ।
ਹਾਂਜੀ। ਹਾਂਜੀ ਹਾਂਜੀ। ਚਲੋ ਜਿਹੜੇ ਸ਼ਗਨਾਂ ਦੇ ਦਿਨ ਆ ਛੇਤੀ ਛੇਤੀ ਆ ਜਾਣ ਤੇ ਅਸੀਂ ਵੀ ਸਾਰੇ ਰਲ ਮਿਲ ਕੇ ਰਹੀਏ ਹਨਾ, ਚਾਰ ਜੀ ਹੋ ਜਾਂਗੇ।
ਹਾਂਜੀ। ਠੀਕ ਹੈ, ਠੀਕ ਹੈ।
ਤੁਸੀਂ ਹੁਣ ਸਾਰਾ ਦਿਨ ਬਾਹਰ ਰਹਿੰਦੇ ਆ, ਲਵਲੀ ਨੇ ਵੀ ਕੰਮ ਤੇ ਚੱਲ ਜਾਣਾ, ਫਿਰ ਘਰ ਮੈਂ ਇਕੱਲੀ ਰਹਿੰਦੀ ਆ। ਚੱਲ ਰੁਪਿੰਦਰ ਹੋਊਗੀ ਜਾਂ ਦੋਵੇਂ ਦੁੱਖ ਸੁੱਖ ਫੋਲਾਂਗੀਆਂ।
ਠੀਕ ਹੈ, ਠੀਕ ਹੈ। ਨਹੀਂ, ਕੋਈ ਗੱਲ ਨਹੀਂ, ਹੋਰ ਦੋ ਦਿਨ ਰਹਿ ਗਏ ਆ, ਆ ਜਾਣਾ ਰੁਪਿੰਦਰ ਨੇ ਵੀ, ਹਨਾ?
ਹਾਂਜੀ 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 ਹਾਂਜੀ।
ਚਲੋ ਠੀਕ ਹੈ, ਬੈਠੋ ਤੁਸੀਂ, ਮੈਂ ਹਲਵਾਈਆਂ ਨੂੰ ਦੇਖਾਂ, ਠੀਕ ਆ?
ਹਾਂਜੀ, ਚਲੋ ਵੇਖ ਲਓ ਤੁਸੀਂ, ਕੋਈ ਗੱਲ ਨਹੀਂ।
ਠੀਕ।
ਹਾਂਜੀ। ਚਲੋ ਜਿਹੜੀ ਮੇਰੇ ਸਿਰ ਤੇ ਜ਼ਿੰਮੇਵਾਰੀ ਸੀ ਨਾ, ਉਹ ਪੂਰੀ ਹੋ ਜਾਣੀ ਆ। ਚਲੋ ਮੈਨੂੰ ਵੀ ਸੁੱਖ ਹੋ ਜਾਊਗਾ, ਰੁਪਿੰਦਰ ਆ ਜਾਊਗੀ ਘਰ ਤੇ ਅਸੀਂ ਰਲ ਮਿਲ ਕੇ ਸਾਰੇ ਰਵਾਂਗੇ।